ਸੀਨੀਅਰ ਆਈਪੀਐਸ ਆਫੀਸਰ ਨੇ ਖੁਦ ਨੂੰ ਮਾਰੀ ਗੋਲੀ, ਕੀਤਾ ਸੁਸਾਈਡ। ਪਤਨੀ ਗਈ ਹੋਈ ਹੈ ਵਿਦੇਸ਼। ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਨੂੰ ਪਈ ਹੱਥਾਂ ਪੈਰਾਂ ਦੀ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸੀਨੀਅਰ ਆਈਪੀਐਸ ਆਫੀਸਰ ਨੇ ਖੁਦ ਨੂੰ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਪੁਲਿਸ ਟ੍ਰੇਨਿੰਗ ਕਾਲਜ ਦੇ ਵਿੱਚ ਪੋਸਟਿੰਗ ਸੀਗੀ ਇਸ ਅਫਸਰ ਦੀ ਅਤੇ ਪਤਨੀ ਆਈਏਐਸ ਆਫੀਸਰ ਹੈ, ਜੋ CM ਦੇ ਨਾਲ ਜਾਪਾਨ ਦੇ ਦੌਰੇ ਤੇ ਗਈ ਹੋਈ ਹੈ ਤੇ ਜਿਸ ਨੇ ਕੱਲ ਪਰਤਣਾ ਹੈ। ਪਤਨੀ ਦੇ ਵਾਪਸ ਪਰਤਣ ਤੋਂ ਪਹਿਲਾਂ ਹੀ ਆਈਪੀਐਸ ਆਫੀਸਰ ਨੇ ਸੁਸਾਈਡ ਕਰ ਲਿਆ ਹੈ। ਤੁਹਾਨੂੰ ਦੱਸ ਦਈਏ, ਟ੍ਰੇਨਿੰਗ ਕਾਲਜ ਦੇ ਵਿੱਚ ਉਹਨਾਂ ਦੀ ਪੋਸਟਿੰਗ ਸੀ। ਆਈਪੀਐਸ ਆਫੀਸਰ ਦਾ ਨਾਂ ਬਾਈ ਪੂਰਨ ਕੁਮਾਰ ਹੈ। ਉਹਨਾਂ ਨੇ ਚੰਡੀਗੜ੍ਹ ਦੇ ਸੈਕਟਰ 11 ਦੇ ਵਿੱਚ ਆਪਣੀ ਕੋਠੀ ਨੰਬਰ 116 ਦੇ ਵਿੱਚ ਖੁਦ ਨੂੰ ਗੋਲੀ ਮਾਰ ਲਈ ਹੈ। ਚੰਡੀਗੜ੍ਹ ਪੁਲਿਸ ਮੌਕੇ ਤੇ ਪਹੁੰਚ ਗਈ ਹੈ। ਹਜੇ ਤੱਕ ਪੁਲਿਸ ਨੂੰ ਸੁਸਾਈਡ ਕਰਨ ਦੇ ਕਾਰਨਾਂ ਦਾ ਨਹੀਂ ਪਤਾ ਚੱਲਿਆ। ਪੂਰਨ ਕੁਮਾਰ ADGP ਰੈਂਕ ਦੇ ਅਧਿਕਾਰੀ ਸੀ। 29 ਸਤੰਬਰ ਨੂੰ ਹੀ ਉਹਨਾਂ ਦੀ ਰੋਹਤਕ ਦੇ ਸੁਨਾਰੀਆ ਸਥਿਤ ਪੁਲਿਸ ਟ੍ਰੇਨਿੰਗ ਕਾਲਜ PTC ਦੇ ਵਿੱਚ ਪੋਸਟਿੰਗ ਹੋਈ ਸੀ। ਉਹ 7 ਅਕਤੂਬਰ ਤੱਕ ਛੁੱਟੀ ਤੇ ਸੀ। ਹਾਲਾਂਕਿ ਇਹ ਪੁਸ਼ਟੀ ਨਹੀਂ ਹੋਈ ਹੈ। ਪੂਰਨ ਕੁਮਾਰ ਦੀ ਪਤਨੀ ਅਮਨ ਪੀ ਕੁਮਾਰ ਆਈਏਐਸ ਆਫੀਸਰ ਹੈ। ਉਹਨਾਂ ਦੀ ਪਤਨੀ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਅਤੇ ਹੋਰ ਅਧਿਕਾਰੀਆਂ ਦੇ ਨਾਲ 5 ਅਕਤੂਬਰ ਨੂੰ ਦੌਰੇ ਤੇ ਗਈ ਸੀ ਤੇ ਕੱਲ ਉਸਨੇ ਵਾਪਸ ਪਰਤਣਾ ਹੈ। ਕੁਮਾਰ ਨੇ ਆਈਪੀਐਸ ਅਫਸਰਾਂ ਦੇ ਪ੍ਰਮੋਸ਼ਨ ਤੇ ਸਵਾਲ ਚੁੱਕੇ ਸੀ। ਜੀ ਹਾਂ, ਪਿਛਲੇ ਸਾਲ ਹਰਿਆਣਾ ਦੇ ਵਿੱਚ ਆਈਪੀਐਸ ਅਫਸਰ ਪੂਰਨ ਕੁਮਾਰ ਨੇ ਕੁਝ ਆਈਪੀਐਸ ਅਫਸਰਾਂ ਦੇ ਪ੍ਰਮੋਸ਼ਨ ਤੇ ਸਵਾਲ ਚੁੱਕੇ ਸੀ। ਇਹ ਅਫਸਰ 1991, 1996, 1997 ਅਤੇ 2005 ਦੇ ਬੈਚ ਦੇ ਸੀ। ਉਹਨਾਂ ਨੇ ਮੁੱਖ ਮੰਤਰੀ ਨਾਇਬ ਸੈਣੀ ਨੂੰ ਇੱਕ ਪੱਤਰ ਲਿਖਿਆ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਪ੍ਰਮੋਸ਼ਨ ਗਲਤ ਤਰੀਕੇ ਦੇ ਨਾਲ ਦਿੱਤੇ ਗਏ ਨੇ। ਵਿੱਤ ਵਿਭਾਗ ਤੇ ਗ੍ਰਹਿ ਮੰਤਰਾਲੇ ਦੇ ਨਿਯਮਾਂ ਦੇ ਅਣਦੇਖਾ ਕਰਕੇ ਸਿਰਫ ਆਪਣੀ ਸਹਿਮਤੀ ਦੇ ਪ੍ਰਮੋਸ਼ਨ ਕਰ ਦਿੱਤੇ ਨੇ, ਇਹ ਉਹਨਾਂ ਨੇ ਇਲਜ਼ਾਮ ਲਗਾਏ ਸੀ। ਉਹਨਾਂ ਨੇ ਪੱਤਰ ਦੇ ਵਿੱਚ ਲਿਖਿਆ ਸੀ ਕਿ 11 ਅਕਤੂਬਰ 2022 ਨੂੰ ਗ੍ਰਹਿ ਵਿਭਾਗ ਦੇ ਵੱਡੇ ਅਫਸਰ ਨੇ ਦੱਸਿਆ ਸੀ ਕਿ 2001 ਬੈਚ ਦੇ ਅਫਸਰਾਂ ਨੂੰ ਡੀਆਈਜੀ ਦੇ ਪਦ ਤੇ ਪ੍ਰਮੋਸ਼ਨ ਦੇਣ ਦੇ ਲਈ ਗ੍ਰਹਿ ਮੰਤਰਾਲੇ ਨੇ ਨਿਯਮਾਂ ਦੀ ਪਾਲਣਾ ਕੀਤੀ ਹੈ। ਉਹਨਾਂ ਦੀ ਸੈਲਰੀ ਵੀ ਫਿਰ ਤੈਅ ਕੀਤੀ ਜਾਵੇਗੀ ਤੇ ਉਹਨਾਂ ਨੇ ਬਕਾਇਦਾ ਪੈਸੇ ਵੀ ਦਿੱਤੇ ਸੀ। ਪਰ ਹੁਣ ਉਹਨਾਂ ਦੇ ਵੱਲੋਂ ਸੁਸਾਈਡ ਕਰ ਲਿਆ ਗਿਆ ਹੈ ਤੇ ਹੁਣ ਪੂਰੀ ਜਾਂਚ ਚੱਲ ਰਹੀ ਹੈ ਕਿ ਆਖਰ ਕੀ ਕਾਰਨ ਬਣੇ ਉਹਨਾਂ ਦੇ ਸੁਸਾਈਡ ਦੇ। ਇਹ ਤੇ ਜਾਂਚ ਤੋਂ ਬਾਅਦ ਹੀ ਪਤਾ ਚੱਲੇਗਾ, ਪਰ ਪੁਲਿਸ ਨੂੰ ਅਜੇ ਤੱਕ ਨਹੀਂ ਪਤਾ ਲੱਗ ਪਾਇਆ ਕਿ ਕਾਰਨ ਕੀ ਸੀ ਸੁਸਾਈਡ ਦੇ ਪਿੱਛੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸੀਨੀਅਰ ਆਈਪੀਐਸ ਆਫੀਸਰ ਨੇ ਖੁਦ ਨੂੰ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਪੁਲਿਸ ਟ੍ਰੇਨਿੰਗ ਕਾਲਜ ਦੇ ਵਿੱਚ ਪੋਸਟਿੰਗ ਸੀਗੀ ਇਸ ਅਫਸਰ ਦੀ ਅਤੇ ਪਤਨੀ ਆਈਏਐਸ ਆਫੀਸਰ ਹੈ, ਜੋ CM ਦੇ ਨਾਲ ਜਾਪਾਨ ਦੇ ਦੌਰੇ ਤੇ ਗਈ ਹੋਈ ਹੈ ਤੇ ਜਿਸ ਨੇ ਕੱਲ ਪਰਤਣਾ ਹੈ। ਪਤਨੀ ਦੇ ਵਾਪਸ ਪਰਤਣ ਤੋਂ ਪਹਿਲਾਂ ਹੀ ਆਈਪੀਐਸ ਆਫੀਸਰ ਨੇ ਸੁਸਾਈਡ ਕਰ ਲਿਆ ਹੈ। ਤੁਹਾਨੂੰ ਦੱਸ ਦਈਏ, ਟ੍ਰੇਨਿੰਗ ਕਾਲਜ ਦੇ ਵਿੱਚ ਉਹਨਾਂ ਦੀ ਪੋਸਟਿੰਗ ਸੀ। ਆਈਪੀਐਸ ਆਫੀਸਰ ਦਾ ਨਾਂ ਬਾਈ ਪੂਰਨ ਕੁਮਾਰ ਹੈ। ਉਹਨਾਂ ਨੇ ਚੰਡੀਗੜ੍ਹ ਦੇ ਸੈਕਟਰ 11 ਦੇ ਵਿੱਚ ਆਪਣੀ ਕੋਠੀ ਨੰਬਰ 116 ਦੇ ਵਿੱਚ ਖੁਦ ਨੂੰ ਗੋਲੀ ਮਾਰ ਲਈ ਹੈ। ਚੰਡੀਗੜ੍ਹ ਪੁਲਿਸ ਮੌਕੇ ਤੇ ਪਹੁੰਚ ਗਈ ਹੈ। ਹਜੇ ਤੱਕ ਪੁਲਿਸ ਨੂੰ ਸੁਸਾਈਡ ਕਰਨ ਦੇ ਕਾਰਨਾਂ ਦਾ ਨਹੀਂ ਪਤਾ ਚੱਲਿਆ। ਪੂਰਨ ਕੁਮਾਰ ADGP ਰੈਂਕ ਦੇ ਅਧਿਕਾਰੀ ਸੀ। 29 ਸਤੰਬਰ ਨੂੰ ਹੀ ਉਹਨਾਂ ਦੀ ਰੋਹਤਕ ਦੇ ਸੁਨਾਰੀਆ ਸਥਿਤ ਪੁਲਿਸ ਟ੍ਰੇਨਿੰਗ ਕਾਲਜ PTC ਦੇ ਵਿੱਚ ਪੋਸਟਿੰਗ ਹੋਈ ਸੀ। ਉਹ 7 ਅਕਤੂਬਰ ਤੱਕ ਛੁੱਟੀ ਤੇ ਸੀ। ਹਾਲਾਂਕਿ ਇਹ ਪੁਸ਼ਟੀ ਨਹੀਂ ਹੋਈ ਹੈ। ਪੂਰਨ ਕੁਮਾਰ ਦੀ ਪਤਨੀ ਅਮਨ ਪੀ ਕੁਮਾਰ IAS officer ਹੈ। ਉਹਨਾਂ ਦੀ ਪਤਨੀ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਅਤੇ ਹੋਰ ਅਧਿਕਾਰੀਆਂ ਦੇ ਨਾਲ 5 ਅਕਤੂਬਰ ਨੂੰ ਦੌਰੇ ਤੇ ਗਈ ਸੀ ਤੇ ਕੱਲ ਉਸਨੇ ਵਾਪਸ ਪਰਤਣਾ ਹੈ। ਕੁਮਾਰ ਨੇ ਆਈਪੀਐਸ ਅਫਸਰਾਂ ਦੇ ਪ੍ਰਮੋਸ਼ਨ ਤੇ ਸਵਾਲ ਚੁੱਕੇ ਸੀ। ਜੀ ਹਾਂ, ਪਿਛਲੇ ਸਾਲ ਹਰਿਆਣਾ ਦੇ ਵਿੱਚ ਆਈਪੀਐਸ ਅਫਸਰ ਪੂਰਨ ਕੁਮਾਰ ਨੇ ਕੁਝ ਆਈਪੀਐਸ ਅਫਸਰਾਂ ਦੇ ਪ੍ਰਮੋਸ਼ਨ ਤੇ ਸਵਾਲ ਚੁੱਕੇ ਸੀ। ਇਹ ਅਫਸਰ 1991, 1996, 1997 ਅਤੇ 2005 ਦੇ ਬੈਚ ਦੇ ਸੀ। ਉਹਨਾਂ ਨੇ ਮੁੱਖ ਮੰਤਰੀ ਨਾਇਬ ਸੈਣੀ ਨੂੰ ਇੱਕ ਪੱਤਰ ਲਿਖਿਆ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਪ੍ਰਮੋਸ਼ਨ ਗਲਤ ਤਰੀਕੇ ਦੇ ਨਾਲ ਦਿੱਤੇ ਗਏ ਨੇ। ਵਿੱਤ ਵਿਭਾਗ ਤੇ ਗ੍ਰਹਿ ਮੰਤਰਾਲੇ ਦੇ ਨਿਯਮਾਂ ਦੇ ਅਣਦੇਖਾ ਕਰਕੇ ਸਿਰਫ ਆਪਣੀ ਸਹਿਮਤੀ ਦੇ ਪ੍ਰਮੋਸ਼ਨ ਕਰ ਦਿੱਤੇ ਨੇ, ਇਹ ਉਹਨਾਂ ਨੇ ਇਲਜ਼ਾਮ ਲਗਾਏ ਸੀ। ਉਹਨਾਂ ਨੇ ਪੱਤਰ ਦੇ ਵਿੱਚ ਲਿਖਿਆ ਸੀ ਕਿ 11 ਅਕਤੂਬਰ 2022 ਨੂੰ ਗ੍ਰਹਿ ਵਿਭਾਗ ਦੇ ਵੱਡੇ ਅਫਸਰ ਨੇ ਦੱਸਿਆ ਸੀ ਕਿ 2001 ਬੈਚ ਦੇ ਅਫਸਰਾਂ ਨੂੰ ਡੀਆਈਜੀ ਦੇ ਪਦ ਤੇ ਪ੍ਰਮੋਸ਼ਨ ਦੇਣ ਦੇ ਲਈ ਗ੍ਰਹਿ ਮੰਤਰਾਲੇ ਨੇ ਨਿਯਮਾਂ ਦੀ ਪਾਲਣਾ ਕੀਤੀ ਹੈ। ਉਹਨਾਂ ਦੀ ਸੈਲਰੀ ਵੀ ਫਿਰ ਤੈਅ ਕੀਤੀ ਜਾਵੇਗੀ ਤੇ ਉਹਨਾਂ ਨੇ ਬਕਾਇਦਾ ਪੈਸੇ ਵੀ ਦਿੱਤੇ ਸੀ। ਪਰ ਹੁਣ ਉਹਨਾਂ ਦੇ ਵੱਲੋਂ ਸੁਸਾਈਡ ਕਰ ਲਿਆ ਗਿਆ ਹੈ ਤੇ ਹੁਣ ਪੂਰੀ ਜਾਂਚ ਚੱਲ ਰਹੀ ਹੈ ਕਿ ਆਖਰ ਕੀ ਕਾਰਨ ਬਣੇ ਉਹਨਾਂ ਦੇ ਸੁਸਾਈਡ ਦੇ। ਇਹ ਤੇ ਜਾਂਚ ਤੋਂ ਬਾਅਦ ਹੀ ਪਤਾ ਚੱਲੇਗਾ, ਪਰ ਪੁਲਿਸ ਨੂੰ ਅਜੇ ਤੱਕ ਨਹੀਂ ਪਤਾ ਲੱਗ ਪਾਇਆ ਕਿ ਕਾਰਨ ਕੀ ਸੀ ਸੁਸਾਈਡ ਦੇ ਪਿੱਛੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸੀਨੀਅਰ ਆਈਪੀਐਸ ਆਫੀਸਰ ਨੇ ਖੁਦ ਨੂੰ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਪੁਲਿਸ ਟ੍ਰੇਨਿੰਗ ਕਾਲਜ ਦੇ ਵਿੱਚ ਪੋਸਟਿੰਗ ਸੀਗੀ ਇਸ ਅਫਸਰ ਦੀ ਅਤੇ ਪਤਨੀ ਆਈਏਐਸ ਆਫੀਸਰ ਹੈ, ਜੋ CM ਦੇ ਨਾਲ ਜਾਪਾਨ ਦੇ ਦੌਰੇ ਤੇ ਗਈ ਹੋਈ ਹੈ ਤੇ ਜਿਸ ਨੇ ਕੱਲ ਪਰਤਣਾ ਹੈ। ਪਤਨੀ ਦੇ ਵਾਪਸ ਪਰਤਣ ਤੋਂ ਪਹਿਲਾਂ ਹੀ ਆਈਪੀਐਸ ਆਫੀਸਰ ਨੇ ਸੁਸਾਈਡ ਕਰ ਲਿਆ ਹੈ। ਤੁਹਾਨੂੰ ਦੱਸ ਦਈਏ, ਟ੍ਰੇਨਿੰਗ ਕਾਲਜ ਦੇ ਵਿੱਚ ਉਹਨਾਂ ਦੀ ਪੋਸਟਿੰਗ ਸੀ। ਆਈਪੀਐਸ ਆਫੀਸਰ ਦਾ ਨਾਂ ਬਾਈ ਪੂਰਨ ਕੁਮਾਰ ਹੈ। ਉਹਨਾਂ ਨੇ ਚੰਡੀਗੜ੍ਹ ਦੇ ਸੈਕਟਰ 11 ਦੇ ਵਿੱਚ ਆਪਣੀ ਕੋਠੀ ਨੰਬਰ 116 ਦੇ ਵਿੱਚ ਖੁਦ ਨੂੰ ਗੋਲੀ ਮਾਰ ਲਈ ਹੈ। ਚੰਡੀਗੜ੍ਹ ਪੁਲਿਸ ਮੌਕੇ ਤੇ ਪਹੁੰਚ ਗਈ ਹੈ। ਹਜੇ ਤੱਕ ਪੁਲਿਸ ਨੂੰ ਸੁਸਾਈਡ ਕਰਨ ਦੇ ਕਾਰਨਾਂ ਦਾ ਨਹੀਂ ਪਤਾ ਚੱਲਿਆ। ਪੂਰਨ ਕੁਮਾਰ ADGP ਰੈਂਕ ਦੇ ਅਧਿਕਾਰੀ ਸੀ। 29 ਸਤੰਬਰ ਨੂੰ ਹੀ ਉਹਨਾਂ ਦੀ ਰੋਹਤਕ ਦੇ ਸੁਨਾਰੀਆ ਸਥਿਤ ਪੁਲਿਸ ਟ੍ਰੇਨਿੰਗ ਕਾਲਜ PTC ਦੇ ਵਿੱਚ ਪੋਸਟਿੰਗ ਹੋਈ ਸੀ। ਉਹ 7 ਅਕਤੂਬਰ ਤੱਕ ਛੁੱਟੀ ਤੇ ਸੀ। ਹਾਲਾਂਕਿ ਇਹ ਪੁਸ਼ਟੀ ਨਹੀਂ ਹੋਈ ਹੈ। ਪੂਰਨ ਕੁਮਾਰ ਦੀ ਪਤਨੀ ਅਮਨ ਪੀ ਕੁਮਾਰ IAS officer ਹੈ। ਉਹਨਾਂ ਦੀ ਪਤਨੀ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਅਤੇ ਹੋਰ ਅਧਿਕਾਰੀਆਂ ਦੇ ਨਾਲ 5 ਅਕਤੂਬਰ ਨੂੰ ਦੌਰੇ ਤੇ ਗਈ ਸੀ ਤੇ ਕੱਲ ਉਸਨੇ ਵਾਪਸ ਪਰਤਣਾ ਹੈ। ਕੁਮਾਰ ਨੇ IPS ਅਫਸਰਾਂ ਦੇ ਪ੍ਰਮੋਸ਼ਨ ਤੇ ਸਵਾਲ ਚੁੱਕੇ ਸੀ। ਜੀ ਹਾਂ, ਪਿਛਲੇ ਸਾਲ ਹਰਿਆਣਾ ਦੇ ਵਿੱਚ IPS ਅਫਸਰ ਪੂਰਨ ਕੁਮਾਰ ਨੇ ਕੁਝ IPS ਅਫਸਰਾਂ ਦੇ ਪ੍ਰਮੋਸ਼ਨ ਤੇ ਸਵਾਲ ਚੁੱਕੇ ਸੀ। ਇਹ ਅਫਸਰ 1991, 1996, 1997 ਅਤੇ 2005 ਦੇ ਬੈਚ ਦੇ ਸੀ। ਉਹਨਾਂ ਨੇ ਮੁੱਖ ਮੰਤਰੀ ਨਾਇਬ ਸੈਣੀ ਨੂੰ ਇੱਕ ਪੱਤਰ ਲਿਖਿਆ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਪ੍ਰਮੋਸ਼ਨ ਗਲਤ ਤਰੀਕੇ ਦੇ ਨਾਲ ਦਿੱਤੇ ਗਏ ਨੇ। ਵਿੱਤ ਵਿਭਾਗ ਤੇ ਗ੍ਰਹਿ ਮੰਤਰਾਲੇ ਦੇ ਨਿਯਮਾਂ ਦੇ ਅਣਦੇਖਾ ਕਰਕੇ ਸਿਰਫ ਆਪਣੀ ਸਹਿਮਤੀ ਦੇ ਪ੍ਰਮੋਸ਼ਨ ਕਰ ਦਿੱਤੇ ਨੇ, ਇਹ ਉਹਨਾਂ ਨੇ ਇਲਜ਼ਾਮ ਲਗਾਏ ਸੀ। ਉਹਨਾਂ ਨੇ ਪੱਤਰ ਦੇ ਵਿੱਚ ਲਿਖਿਆ ਸੀ ਕਿ 11 ਅਕਤੂਬਰ 2022 ਨੂੰ ਗ੍ਰਹਿ ਵਿਭਾਗ ਦੇ ਵੱਡੇ ਅਫਸਰ ਨੇ ਦੱਸਿਆ ਸੀ ਕਿ 2001 ਬੈਚ ਦੇ ਅਫਸਰਾਂ ਨੂੰ DIG ਦੇ ਪਦ ਤੇ ਪ੍ਰਮੋਸ਼ਨ ਦੇਣ ਦੇ ਲਈ ਗ੍ਰਹਿ ਮੰਤਰਾਲੇ ਨੇ ਨਿਯਮਾਂ ਦੀ ਪਾਲਣਾ ਕੀਤੀ ਹੈ। ਉਹਨਾਂ ਦੀ ਸੈਲਰੀ ਵੀ ਫਿਰ ਤੈਅ ਕੀਤੀ ਜਾਵੇਗੀ ਤੇ ਉਹਨਾਂ ਨੇ ਬਕਾਇਦਾ ਪੈਸੇ ਵੀ ਦਿੱਤੇ ਸੀ। ਪਰ ਹੁਣ ਉਹਨਾਂ ਦੇ ਵੱਲੋਂ ਸੁਸਾਈਡ ਕਰ ਲਿਆ ਗਿਆ ਹੈ ਤੇ ਹੁਣ ਪੂਰੀ ਜਾਂਚ ਚੱਲ ਰਹੀ ਹੈ ਕਿ ਆਖਰ ਕੀ ਕਾਰਨ ਬਣੇ ਉਹਨਾਂ ਦੇ ਸੁਸਾਈਡ ਦੇ। ਇਹ ਤੇ ਜਾਂਚ ਤੋਂ ਬਾਅਦ ਹੀ ਪਤਾ ਚੱਲੇਗਾ, ਪਰ ਪੁਲਿਸ ਨੂੰ ਅਜੇ ਤੱਕ ਨਹੀਂ ਪਤਾ ਲੱਗ ਪਾਇਆ ਕਿ ਕਾਰਨ ਕੀ ਸੀ ਸੁਸਾਈਡ ਦੇ ਪਿੱਛੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।